ਖਰੜ ਦੇ ਨੇੜਲੇ ਪਿੰਡ ਖਾਨਪੁਰ 'ਚ ਸ਼ੀਤਲਾ ਮਾਤਾ ਦੇ ਮੰਦਿਰ ਦੇ ਵਿੱਚ ਕੀਰਤਨ ਕਰ ਰਹੀਆਂ ਔਰਤਾਂ ਤੇ ਇੱਕ ਵਿਅਕਤੀ ਦੇ ਵੱਲੋਂ ਜਿੱਥੇ ਹਮਲਾ ਕਰਕੇ ਉਹਨਾਂ ਦੇ ਮਾਈਕ ਦੇ ਤਾਰ ਕੱਟੇ ਗਏ ਅਤੇ ਉਸ ਦੇ ਨਾਲ-ਨਾਲ ਉਹਨਾਂ ਨੂੰ ਅਸ਼ਲੀਲ ਸ਼ਬਦ ਅਤੇ ਜਾਤੀਵਾਚਕ ਸ਼ਬਦ ਵੀ ਕਹੇ ਗਏ। ਇਸ ਤੋਂ ਬਾਅਦ ਮਹਿਲਾ ਦੇ ਨਾਲ-ਨਾਲ ਕਈ ਪਿੰਡ ਦੇ ਵਸਨੀਕ ਇਨਸਾਫ ਲੈਣ ਲਈ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਨਿਸ਼ਾਂਤ ਸ਼ਰਮਾ ਕੋਲ ਪਹੁੰਚੇ। ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਹੈ ਉਸ ਕੁੱਤੇ ਇਨਸਾਨ ਨੇ, ਦੁਸ਼ਟ ਇਨਸਾਨ ਨੇ ਇਹੋ ਜਿਹੇ ਸ਼ਬਦ ਵਰਤੇ ਆ। ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਉਹਨੂੰ ਬਖਸ਼ਿਆ ਕਿਸੇ ਕਿਸਮ ਦੇ ਨਾ ਜਾਵੇ। ਔਰ ਪ੍ਰਸ਼ਾਸਨ ਤਾਂ ਚਲੋ ਜੋ ਸਜ਼ਾ ਦੇਗਾ ਦੇਗਾ, ਜਿਹੜੀ ਮੇਰੇ ਵੀਰ ਨੂੰ ਮਾਤਾ ਨੇ ਸਜ਼ਾ ਦੇਣੀ ਹੈ ਨਾ, ਇੱਥੇ ਹੀ ਆ ਸਾਰਾ ਕੁਝ, ਇੱਥੇ ਹੀ ਦਿਖੇਗਾ। ਕਈ ਦੇਖੇ ਇੱਥੇ ਖਤਮ ਹੁੰਦੇ ਹੋਏ। ਜ਼ੋਰ ਜ਼ਬਰ ਜਮਾਨੀ ਸਾਰੀ ਉਮਰ ਨਹੀਂ ਰਹਿੰਦੇ ਹੁੰਦੇ। ਜੇ ਤੇਰੇ ਕੋਲ ਚਾਰ ਛਿੱਲੜ ਵੱਧ ਹੈ ਭਾਈ, ਇਹ ਛਿੱਲੜ ਦੁਬਾਰਾ ਇੱਥੇ ਰਹਿ ਜਾਂਦੇ ਆ। ਜੈ ਸ਼੍ਰੀ ਰਾਮ, ਜੈ ਮਹਾਕਾਲ।
ਨਿਰਮਲਾ ਦੇਵੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਖਾਨਪੁਰ ਤੋਂ। ਅਸੀਂ ਇਸ ਕੱਲ ਕੀਰਤਨ ਕਰ ਰਹੇ ਤੇ ਵੀਰ ਜੀ ਉੱਥੇ।
ਜੀ।
ਸਾਡਾ ਕੀਰਤਨ ਕਰਦੇ ਕਰਦੇ ਵਿੱਚ ਆਇਆ, ਕਹਿੰਦਾ ਮੈਕ ਦੀ ਆਵਾਜ਼ ਘੱਟ ਕਰ ਲਓ। ਅਸੀਂ ਮੈਕ ਦੀ ਆਵਾਜ਼ ਘੱਟ ਕਰ ਲਈ।
ਸਮਾਂ ਕਿਹੜਾ ਸੀਗਾ ਜੀ?
3 ਵਜੇ।
ਦੁਪਹਿਰ ਦਾ।
3:30 ਵਜੇ।
ਦੁਪਹਿਰ ਦਾ, ਸਵੇਰ ਦਾ ਜੀ?
ਸ਼ਾਮ ਦਾ, 3 ਵਜੇ।
ਸ਼ਾਮ ਦਾ।
ਦੁਪਹਿਰ ਦਾ, ਹਾਂਜੀ। 3:30 ਕੁ ਵਜੇ ਰਹੇ ਤੇ ਜਦ ਅਸੀਂ ਆਵਾਜ਼ ਘੱਟ ਕਰ ਲਈ, ਫਿਰ ਕਹਿੰਦੇ ਆਵਾਜ਼ ਨਹੀਂ ਘੱਟ ਨਹੀਂ ਕਰੀ, ਇਹਨਾਂ ਨੇ ਜਿੱਦ ਫੜੀ ਹੋਈ ਆ ਵੀ ਮੈਕ ਲੈ ਕੇ ਹੀ ਭਜਨ ਗਾਣੇ ਇਹਨਾਂ ਨੇ। ਆਪਣੀ ਘਰ ਵਾਲੀ ਤੇ ਉਹਨੇ ਬੁਲਾਇਆ, ਪਲਾਸ ਲੈ ਕੇ ਸਾਡੀ ਤਾਰਾਂ ਵੱਢ ਦਿੱਤੀਆਂ, ਅੰਧੇਰਾ ਕਰਤਿਆ ਮਾਤਾ ਦੇ ਮੰਦਿਰ 'ਚ।
ਜੀ।
ਅਸੀਂ ਐਵੇਂ ਬਿਨਾਂ ਮੈਕ ਤੇ ਲੱਗਿਆ ਗਾਣ। ਕਹਿੰਦਾ ਇਹਨਾਂ ਨੇ ਫੇਰ ਵੀ ਨਹੀਂ ਹਟਣਾ, ਕੰਧ ਟੱਪ ਕੇ ਨਾ ਇੱਕਦਮ ਆ ਗਿਆ।
ਜੀ।
ਸਾਡੇ ਆ ਕੇ ਚਿਰਾਗ ਚਰੂਗ ਫੋੜ ਤੇ ਸਾਨੂੰ ਗਲਤ ਬੋਲਣ ਲੱਗੇ। ਮੈਂ ਕਿਹਾ ਤੁਸੀਂ ਸਾਡੇ, ਅਸੀਂ ਤੀਵੀਂ ਨਾਲ ਤੀਵੀਂ ਗੱਲ ਕਰ ਲੂਗੀ। ਕਹਿੰਦਾ ਨਹੀਂ, ਮੈਂ ਹੈਗਾ ਪ੍ਰਧਾਨ ਉਰੇ ਦਾ, ਮੈਂ ਗੱਲ ਕਰੂੰਗਾ, ਮੈਂ ਤਾਲਾ ਲਗਾਉਂਗਾ ਇਸ ਮਾਤਾ ਰਾਣੀ ਦੇ ਮੰਦਿਰ ਤੇ ਤੁਹਾਡੇ। ਆਪਣੇ ਨਾ ਅਸੀਲ ਲਗਾ ਲਗਾ ਕੇ ਹੱਥ ਸਾਨੂੰ ਦਿਖਾਉਂਦਾ ਰਿਹਾ, ਕਹਿੰਦਾ ਦੇਖੋ ਮੇਰੇ ਪਾਸ ਹੈਗਾ ਇਹ, ਮੇਰਾ ਲੱਗਿਆ ਹੋਇਆ ਹੈ, ਦੇਖੋ ਲਿੰਗ ਲੱਗਿਆ ਹੋਇਆ, ਲਿੰਗ ਨੂੰ ਕਹੀ ਗਿਆ ਬਾਰ-ਬਾਰ ਆਪਣੇ। ਸਾਨੂੰ ਕਿਹਾ ਵੀ ਵੀਰੇ ਐ ਨਾ ਤੁਸੀਂ ਬੋਲੋ ਸਾਨੂੰ, ਕਹਿੰਦਾ ਨਹੀਂ ਅਸੀਂ ਐਂ ਹੀ ਬੋਲਣਾ, ਮੈਂ ਪ੍ਰਧਾਨ ਬਣ ਕੇ ਦਿਖਾਊਂ। ਹਾਂਜੀ, ਉੱਥੇ ਉਸੇ ਪਿੰਡ ਦਾ।
ਤਾਂ ਉਹਨੇ ਅੱਗੇ ਪਹਿਲਾਂ ਵੀ ਕਦੇ ਇਹੋ ਜਿਹੀ ਹਰਕਤ ਕੀਤੀ
ਨਹੀਂ ਜੀ, ਅਸੀਂ 20 ਸਾਲ ਹੋ ਗਏ ਸਾਡੀ ਕੀਰਤਨ ਮੰਡਲੀ ਨੇ, ਪਹਿਲੀ ਵਾਰ ਇਹ ਸਾਡੇ ਨਾਲ ਹਮਲਾ ਕਰ ਕਦੇ ਨਹੀਂ ਕਰਿਆ ਜੀ।
ਤੋਂ ਕੀਰਤਨ ਕਰ, ਕੱਲ ਪਹਿਲੇ ਦਿਨ
ਕਈ ਵਾਰ ਰਸਤਾ ਰੋਕ ਰਿਹਾ ਨਾ, ਰਸਤਾ ਨਹੀਂ ਮਿਲ ਦੇ ਰਹੇ ਮਾਤਾ ਰਾਣੀ ਦਾ, ਤਾਂ ਕਰਕੇ ਸਾਨੂੰ ਤੰਗ ਕਰ ਰਹੇ ਆ ਬਸ ਵੀ ਇਹ ਕੀਰਤਨ ਨਾ ਕਰੋ। ਕਹਿੰਦਾ ਚੂੜੀਆਂ ਚਮਾਰੀਆਂ ਆ ਜਾਂਦੀਆਂ ਉਰੇ ਸੀ, ਗਿੱਧਾ ਕੰਜਰ ਗਿੱਧਾ ਕਰਨ ਆਉਂਦੀਆਂ, ਕਹਿੰਦਾ ਤੁਸੀਂ ਉਰੇ ਸਾਨੂੰ ਚੂੜੀ ਚਮਾਰੀਆਂ ਬੋਲ ਕੇ ਸਾਡੀ ਜਾਤ ਨੂੰ ਵੀ ਉਹ ਕਰਿਆ ਉਹਨਾਂ ਨੇ।
ਰਵਿੰਦਰ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ?
ਖਾਨਪੁਰ ਜੀ।
ਤੇ ਕੀ ਗੱਲਬਾਤ ਹੈ?
ਗੱਲਬਾਤ ਬਸ ਆ ਮੰਦਰ ਬਾਰੇ ਹੈ ਜੀ।
ਕੀ ਹੋਇਆ ਮੰਦਿਰ ਦੇ ਵਿੱਚ, ਪੂਰੀ ਜਾਣਕਾਰੀ ਦਿਓ।
ਮੰਦਰ ਵਿੱਚ ਆਪਣਾ ਕੱਲ ਜਨਾਨੀਆਂ ਨੇ ਕੀਰਤਨ ਕਰਿਆ ਵਾ ਸੀਗਾ ਜੀ। ਇਹਨਾਂ ਦੇ ਨਾਲ ਬਹੁਤ ਛੇੜਖਾਨੀ ਕਰੀ ਉਹਨਾਂ ਨੇ ਆਪਣਾ ਕੰਧ ਟੱਪ ਕੇ ਜੀ।
ਕਿੰਨੇ ਚਿਰ ਤੋਂ ਕਰਦੇ ਆ ਰਹੇ ਕੀਰਤਨ?
ਕੀਰਤਨ ਆਪਣਾ ਹੋ ਗਏ ਹੋਣੇ ਜੀ 20 ਸਾਲ ਹੋ ਗਏ ਜੀ।
20 ਸਾਲ।
ਤੇ ਤੁਹਾਡੇ ਨਾਲ ਜਿਹੜੀ ਇਹ ਘਟਨਾ ਹੋਈ ਹੈ ਅੱਜ ਉਸ ਪਿੰਡ ਦੇ ਵਿੱਚ, ਖਾਨਪੁਰ ਦੇ ਵਿੱਚ, ਪਹਿਲੀ ਵਾਰ ਹੋਈ ਹੈ?
ਹਾਂਜੀ, ਪਹਿਲੀ ਵਾਰੀ ਹੋਈ ਹੈ।
ਤਾਂ ਉਸਨੇ ਅੱਗੇ ਵੀ ਕਦੇ ਕੋਈ ਇਹੋ ਜਿਹੀ ਹਰਕਤ ਕੀਤੀ ਹੈ?
ਅੱਗੇ ਤਾਂ ਬਸ ਉਹ ਮਾੜੀ ਮੋਟੀ ਰਸਤੇ ਰੁਸਤੇ ਦੀ ਪ੍ਰੋਬਲਮ ਹੈ ਜੀ, ਉਹ ਕਰਦਾ ਰਹਿੰਦਾ ਜੀ।
ਨਹੀਂ, ਕਾਰਨ ਕੀ ਹੈ, ਰਸਤੇ ਕਿਉਂ ਬੰਦ ਕਰ ਰਹੇ? ਜਾਂ ਡੋਲ ਸਾਂਝੀ ਹੈ ਕਿਸੇ ਦੀ ਜਾਂ ਕੋਈ ਰਸਤਾ ਅੱਗੇ ਜਾਂਦਾ ਹੈ?
ਡੌਲ ਸਾਡੀ ਸ਼ੁਰੂ ਦੇ ਡੌਲ ਹੈ ਜੀ, ਮੰਦਰ ਨੂੰ ਡੌਲ ਨੂੰ ਜਾਂਦੇ ਆ ਜੀ।
ਹੁਣ ਗਾਹਾਂ ਆਪਣਾ ਮਾਡਰਨ ਵੈਲੀ ਨੇ ਅਸੀਂ ਰਸਤਾ ਲਿਆ ਸੀਗਾ ਜੀ 7 ਫੁੱਟ ਦਾ, ਉਹ ਉਹਨਾਂ ਨੇ ਰਸਤਾ ਦੇਤਾ। ਹੁਣ ਗਾਹਾਂ ਇਹ ਪ੍ਰੋਬਲਮ ਦੇਣ ਲੱਗ ਗਏ ਜੀ, ਇਹ ਰਸਤਾ ਬੰਦ ਕਰਨ ਲੱਗ ਗਏ।
ਤੇ ਗਾਹਾਂ ਚਿਰਾਗ ਵਾਲੇ ਆ ਗਏ ਅੱਗੇ, ਉਹ ਦੇ ਹੀ ਨਹੀਂ ਰਹੇ ਰਸਤਾ ਬਿਲਕੁਲ। ਰਸਤਾ ਬੰਦ ਕਰ
ਮੰਦਿਰ ਦਾ ਰਸਤਾ ਕੋਈ ਨਹੀਂ ਰੋਕੂਗਾ ਜੀ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ
7 ਫੁੱਟ ਰਸਤਾ ਲੈ ਕੇ
ਸਾਨੂੰ ਤਾਂ ਬਸ ਇਨਸਾਫ ਮਿਲਣਾ ਚਾਹੀਦਾ, ਰਸਤਾ ਮਿਲਣਾ ਚਾਹੀਦਾ ਜੀ।
ਅੱਜ ਸਾਡੇ ਪ੍ਰਧਾਨ ਸਾਹਿਬ ਦੀਪਕ ਸ਼ਰਮਾ ਜੀ ਦੇ ਰਿਹਾਇਸ਼ ਦੇ ਗਿਲਕੋ ਦੇ ਵਿੱਚ ਕੁਝ ਪਰਿਵਾਰ ਆਏ ਸੀ ਕਿ ਖਾਨਪੁਰ ਵਿੱਚ ਮਾਤਾ ਸ਼ੀਤਲਾ ਜੀ ਦਾ ਇੱਕ ਮੰਦਿਰ ਹੈ, ਬੜੇ ਲੰਬੇ ਪੁਰਾਣੇ ਸਮੇਂ ਤੋਂ ਪ੍ਰਾਚੀਨ ਮੰਦਿਰ ਹੈ ਮਾਤਾ ਸ਼ੀਤਲਾ ਜੀ ਦਾ, ਪਾਕਿਸਤਾਨ ਦੇ ਸਮੇਂ ਤੋਂ 50, 60, 70, 100 ਸਾਲ ਪੁਰਾਣਾ। ਕੱਲ ਮਾਤਾਵਾਂ ਭੈਣਾਂ ਜਿਵੇਂ ਮੰਦਿਰਾਂ 'ਚ ਕੀਰਤਨ ਹੁੰਦੇ ਆ, ਜਿਵੇਂ ਇਹਨਾਂ ਦੀ ਇੱਕ ਨਿਯਮ ਆ ਕਿ 3 ਤੋਂ 5 ਸ਼ਾਮ ਨੂੰ ਕੀਰਤਨ ਕਰਦੀਆਂ ਜੀ ਉੱਥੇ। ਇਹ ਕੀਰਤਨ ਕਰ ਰਹੀਆਂ ਸੀਗੀਆਂ।
ਕਿਹੜੀ ਜਗ੍ਹਾ, ਕਿਹੜੀ ਜਗ੍ਹਾ?
ਖਾਨਪੁਰ ਪਿੰਡ ਦੇ ਵਿੱਚ।
ਮਾਡਰਨ ਵੈਲੀ ਸੀ।
ਮਾਡਰਨ ਵੈਲੀ ਸ਼ੀਤਲਾ ਮਾਤਾ ਮੰਦਿਰ ਜੀ ਤੇ ਸੀ ਬਲਾਕ 'ਚ ਉਹਦੇ 3 ਤੋਂ 5 ਕੀਰਤਨ ਕਰ ਰਹੀਆਂ ਸੀਗੀਆਂ। ਮੈਂ ਵੀ ਇੱਕ ਦੋ ਵਾਰ ਗਿਆ ਪਹਿਲਾਂ। ਉੱਥੇ ਕੋਈ ਜੱਟ ਭਾਈਚਾਰੇ ਤੋਂ ਸੰਬੰਧਿਤ ਇੱਕ ਸਰਦਾਰ ਜੀ ਆਉਂਦੇ ਆ, ਉਹ ਆ ਕੇ ਕੰਧ ਟੱਪ ਕੇ ਅੰਦਰ ਆਉਂਦੇ ਆ, ਇਹਨਾਂ ਨੂੰ ਗੰਦੀਆਂ ਗਾਲਾਂ ਕੱਢਦੇ ਆ, ਇਹਨਾਂ ਦੇ ਕੈਮਰੇ ਦੀ ਤਾਰਾਂ ਕੱਢਦੇ, ਸਪੀਕਰ ਦੀਆਂ ਤਾਰਾਂ। ਪਹਿਲਾਂ ਇਹਨਾਂ ਨੂੰ ਕਹਿੰਦਾ ਆਵਾਜ਼ ਘੱਟ ਕਰ ਦੇਣਾ, ਆਵਾਜ਼ ਘੱਟ ਕਰਤੀ। ਕਹਿੰਦਾ ਤੁਸੀਂ ਆਵਾਜ਼ ਘੱਟ ਕਰੀ ਨਹੀਂ ਹੈ। ਕਹਿੰਦੇ ਭਾਈ ਅਸੀਂ ਬੰਦ ਕਰ ਦਿੰਦੇ ਆ, ਪਲਾਸ ਮੰਗਾ ਕੇ ਤਾਰਾਂ ਹੀ ਕੱਟਤੀਆਂ। ਫਿਰ ਡੰਡੇ ਨਾਲ ਜਿਹੜੇ ਚਿਰਾਗ ਜਲ ਰਹੇ ਸੀ, ਚਿਰਾਗ ਵਗੈਰਾ ਤੋੜਤੇ। ਔਰ ਇਹੋ ਜਿਹੇ ਸ਼ਬਦ ਮੰਦਿਰ ਦੇ ਵਿੱਚ ਗਈਆਂ ਕਹੇ ਆ ਕਿ ਜਿਹੜੇ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕੋਈ ਇਨਸਾਨ ਇਹ ਸ਼ਬਦ ਵਰਤ ਨਹੀਂ ਸਕਦਾ। ਅਸੀਂ ਅੱਜ ਹੁਣ ਪ੍ਰਸ਼ਾਸਨ ਕੋਲ ਜਾਵਾਂਗੇ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਕੋਲ ਕੰਪਲੇਂਟ ਦੇਵਾਂਗੇ। ਜਿਹੜੇ ਵੀ ਬੰਦੇ ਨੇ ਕੀਤੇ ਆ ਉਹਦੇ ਖਿਲਾਫ ਮੁਕੱਦਮਾ ਦਰਜ ਕਰਾਵਾਂਗੇ, ਗ੍ਰਿਫਤਾਰ ਕਰਾਵਾਂਗੇ। ਬਖਸ਼ਿਆ ਨਹੀਂ ਜਾਏਗਾ ਇਹੋ ਜਿਹਾ ਬੰਦਾ ਕੋਈ ਸਾਡੇ ਧਰਮ ਦੇ ਵਿੱਚ ਖਲਲ ਪਾਏਗਾ। ਇੱਕ ਪਾਸੇ ਆਪਾਂ ਕਹਿੰਦੇ ਆ ਕਿ ਜੀ ਫਲਾਣੇ ਬੰਦੇ, ਸਾਰੇ ਭਾਈ, ਜ਼ਿਆਦਾਤਰ ਲੋਕ ਜਿਹੜੇ ਆ ਐਸਸੀ ਭਾਈਚਾਰੇ ਤੋਂ ਸੰਬੰਧ ਨੇ। ਇੱਕ ਪਾਸੇ ਅਸੀਂ ਕਹਿੰਦੇ ਜੀ ਲੋਕ ਕ੍ਰਿਸਚਨ ਬਣ ਰਹੇ ਆ, ਧਰਮ ਪਰਿਵਰਤਨ ਕਰ ਰਹੇ ਆ। ਧਰਮ ਪਰਿਵਰਤਨ ਨਹੀਂ ਕਰੋਗੇ ਤਾਂ ਕੀ ਕਰੋਗੇ ਜੇ ਤੁਸੀਂ ਧਰਮ 'ਚ ਰਹਿਣੇ ਨਹੀਂ ਦੇਣਾ? ਜੇ ਕੋਈ ਬੰਦਾ ਬੰਦਗੀ ਕਰ ਰਿਹਾ ਤਾਂ ਉਹ ਕੋਈ ਮਾੜਾ ਕੰਮ ਕਰ ਰਿਹਾ? ਜੇ ਤਾਂ ਬਈ ਉਹਦੀ ਜ਼ਮੀਨ ਲੱਗਦੀ ਹੈ ਨਾਲ, ਕੋਈ ਨਸ਼ਾ ਪੱਤਾ ਕਰ ਰਿਹਾ ਤਾਂ ਉਹਨੂੰ ਰੋਕੋ, ਜਾਇਜ਼ ਹੈ ਗੱਲ। ਜੇ ਮਾਤਾਵਾਂ ਭੈਣਾਂ ਕੀਰਤਨ ਕਰ, ਚੱਲ ਫੇਰ ਵੀ ਤੈਨੂੰ ਦਿੱਕਤ ਆ ਕੀਰਤਨ ਤੋਂ, ਤੂੰ ਡੀਸੀ ਸਾਹਿਬ ਪੇ ਜਾ, ਐਸਐਚਓ ਸਾਹਿਬ ਪੇ ਜਾ, ਡੀਐਸਪੀ ਸਾਹਿਬ ਵੀ ਕੀਰਤਨ ਕਰਦੀ ਆ, ਜਿਹੜਾ ਨੂੰ ਗਲਤ ਲੱਗੂਗਾ ਬੰਦ ਕਰਾ ਦੇਣਗੇ।
ਇਹ ਵਜ੍ਹਾ ਕੀ ਹੈ ਕਿ ਉੱਥੇ ਇਹੋ ਜਿਹਾ ਕੀ ਗਲਤ ਹੋ ਰਿਹਾ ਸੀਗਾ ਕੀਰਤਨ ਜਾਂ ਕੋਈ ਉਹਦੇ 'ਚ?
ਕੀਰਤਨ ਦੱਸੋ ਕਾਹਦਾ ਗਲਤ? ਮਾਤਾ ਦਾ ਗੁਣਗਾਨ। ਅੱਜ ਜਿੰਨੀਆਂ ਜਨਾਨੀਆਂ ਨੇ, ਆਹ ਸਾਰੀਆਂ ਘਰੇਲੂ ਪਰਿਵਾਰ ਵਾਲੇ ਆ, ਕੋਈ ਉਹ ਤਾਂ ਹੈ ਨਹੀਂ ਪੋਲੀਟੀਕਲ ਜਨਾਨੀਆਂ ਨੇ ਵੀ ਕੋਈ ਪੋਲੀਟੀਕਲ, ਨਾ ਇਹਨਾਂ ਦੀ ਕੋਈ ਮਨਸ਼ਾ, ਨਾ ਇਹਨਾਂ ਨੂੰ ਕਹਿੰਦੇ ਪਹਿਲਾਂ ਵੀ ਕਦੇ ਨਹੀਂ ਕੀਤਾ।
ਇਹਨਾਂ ਨੇ ਕਦੇ ਇਹਨਾਂ ਵੱਲੋਂ ਕੋਈ ਕੰਪਲੇਂਟ ਕੀਤੀ ਗਈ ਹੈ?
ਕਦੇ ਰਸਤਾ ਬੰਦ ਕਰ ਦਿੰਦੇ ਇਹਨਾਂ ਦਾ। ਹੁਣ ਅਸੀਂ ਕੰਪਲੇਂਟ ਦੇਣ ਚੱਲੇ ਹਾਂ ਜੀ।
ਜੀ।
ਸਾਡੇ ਕੋਲ ਆਏ ਆ ਮੰਦਿਰ ਦੇ ਵਿੱਚ, ਸਾਡੀ ਸ਼ਿਵ ਸੈਨਾ ਹਿੰਦ ਦਾ ਮੰਦਿਰ ਦੇ ਵਿੱਚ, ਜਿਵੇਂ ਸਾਡੇ ਦੀਪਕ ਸ਼ਰਮਾ ਜੀ ਨੇ, ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਨੇ, ਇਹਨਾਂ ਦੇ ਇਹ ਉੱਥੇ ਜਾਂਦੇ ਜਾਂਦੇ ਇਹਨਾਂ ਕੋਲ ਆਏ ਆ। ਇਹਨਾਂ ਦੀ ਕਮੇਟੀ ਦੇ ਮੈਂਬਰ ਹੈ, ਪ੍ਰਧਾਨ ਸਾਹਿਬ ਬੈਠੇ। ਕੀ ਸ਼ੁਭ ਨਾਮ ਤੁਹਾਡਾ ਪ੍ਰਧਾਨ ਸਾਹਿਬ?
ਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਜੀ ਬੈਠੇ ਆ, ਪੂਰੀ ਕਮੇਟੀ ਆਈ ਹੈ ਮੰਦਿਰ ਦੀ। ਆਪ ਜਿੰਨਾ ਮੈਂ ਕਿਹਾ ਵੀ ਜਿਨ੍ਹਾਂ ਸਾਹਮਣੇ ਘਟਨਾ ਹੋਈ ਆ ਮੈਂ ਕਿਹਾ ਵੀ ਜਿਹੜੀਆਂ ਕਮੇਟੀ ਤੁਸੀਂ ਤਾਂ ਸੀਗੇ ਨਹੀਂ, ਮੈਂ ਅਸਲੀ ਆਪਾਂ ਚੱਲੀਏ ਸੱਚ ਨਾਲ।
ਜੀ। ਜੀ।
ਮੈਂ ਕਿਹਾ ਜਿਹੜੀਆਂ ਮਾਤਾ ਭੈਣਾਂ ਹੋਈਆਂ ਸੱਚ, ਜਿਹੜੀ ਇਹਨੇ ਮਾਤਾ ਮੇਰੀ ਨਾਲ ਭੈਣ ਨੇ ਗੱਲ ਦੱਸੀ ਹੈ, ਅਸੀਂ ਤਾਂ ਬੋਲ ਵੀ ਨਹੀਂ ਸਕਦੇ। ਉਹ ਨਾ ਤੁਹਾਡੇ ਚੈਨਲ ਤੇ ਚੱਲਣ ਦੇ ਲਾਇਕ ਆ, ਇਹੋ ਜਿਹੇ ਸ਼ਬਦ ਨੇ ਕਹੇ ਆ।
ਸੋ ਜਿਹੜੇ ਦੁਸ਼ਟ ਬੰਦੇ ਨੇ ਇਹ ਗੱਲ ਕਹੀ ਆ, ਉਹਨੂੰ ਖਮਿਆਜਾ ਭੁਗਤਣਾ ਪਏਗਾ। ਮੈਂ ਪਰਚਾ ਨਹੀਂ ਇਕੱਲਾ ਕਰਾਉਂਗਾ, ਐਂਡ ਤੱਕ ਸਜ਼ਾ ਕਰਾਉਣ ਤੱਕ ਜਾਵਾਂਗੇ। ਦੇਖੋ ਜੀ, ਮੇਰੀ ਗੱਲ ਸੁਣੋ, ਉਹੀ ਨਾ, ਅਸੀਂ ਸਹਿਨਸ਼ੀਲ ਆ ਬੇਸਿਕਲੀ। ਬਾਕੀ ਧਰਮਾਂ ਦੇ ਵਿੱਚ ਇਹਨੂੰ ਬੇਅਦਬੀ ਕਹਿੰਦੇ ਨਾ।
ਬਿਲਕੁਲ।
ਜੋ ਇਹ ਕੀਤਾ ਵੀ ਚਿਰਾਗ ਭੰਨਤੇ, ਬੇਅਦਬੀ ਹੋ ਗਈ। ਉੱਥੇ ਮੰਦਿਰ ਦੀਆਂ ਤਾਰਾਂ ਕੱਟਤੇ, ਬੇਅਦਬੀ ਹੋ ਗਈ। ਬਾਕੀ ਧਰਮਾਂ 'ਚ ਤਾਂ ਬੇਕਦਰੀ ਕਰਨ ਵਾਲੇ ਨੂੰ ਕਤਲ ਹੀ ਕਰ ਦਿੰਦੇ ਆ ਜੀ।
ਇਹਨਾਂ ਨੂੰ ਪਹਿਲਾਂ ਵੀ ਕਦੇ ਤੰਗ ਕੀਤਾ ਉਸ ਬੰਦੇ
ਇਹਨਾਂ ਦੇ ਕਹਿੰਦਾ ਰਸਤੇ ਵਗੈਰਾ ਬੰਦ ਕਰਦੇ ਆ, ਪਰ ਇਹੋ ਜਿਹੀ ਹਰਕਤ ਨਹੀਂ ਕਦੇ ਕੀਤੀ।
ਤਾਲੇ ਲੱਗਦੇ ਉੱਥੇ, ਸਾਨੂੰ ਲੰਘਣ ਨਹੀਂ ਦਿੰਦੇ।
ਆਪਣੇ ਉਹ ਬੰਦ ਰਸਤਾ ਵਗੈਰਾ ਰੋਕਦੇ ਸੀਗੇ, ਇਹੋ ਜਿਹੀ ਹਰਕਤ ਇਹ ਕਹਿੰਦੇ ਪਹਿਲਾਂ ਕਦੇ ਨਹੀਂ ਹੋਈ। ਅਸੀਂ ਪ੍ਰਸ਼ਾਸਨ ਨੂੰ ਸਾਡੀ ਪੂਰੀ ਉਮੀਦ ਹੈ। ਦੇਖੋ ਜੀ, ਮੇਰੀ ਉੱਚ ਅਫਸਰਾਂ ਨਾਲ ਗੱਲ ਵੀ ਹੋਈ ਹੈ, ਕਹਿੰਦੇ ਬਿਲਕੁਲ ਬਣਦੀ ਕਾਰਵਾਈ ਕਰਾਂਗੇ, ਅਸੀਂ ਕੰਪਲੇਂਟ ਦੇਵਾਂਗੇ। ਅਸੀਂ ਇਹ ਜਿਹੇ, ਮੈਂ ਇਲਾਕੇ ਦੇ ਵਿੱਚ ਜਿਹੜੇ ਕੋਈ ਹੋਰ ਵੀ ਬੰਦੇ ਨੇ, ਦੇਖੋ ਧਾਰਮਿਕ ਸਥਾਨਾਂ ਦੇ ਵਿੱਚ ਅੱਜ ਕੱਲ੍ਹ ਕੀ ਆ, ਅਸਲ ਦੇ ਵਿੱਚ ਪੁਰਾਣੇ ਜ਼ਮਾਨੇ 'ਚ ਜ਼ਮੀਨਾਂ ਸੀ ਸਸਤੀਆਂ।
ਜੀ।
ਲੋਕਾਂ ਦੇ ਦਾਦਿਆਂ ਪੜਦਾਦਿਆਂ ਨੇ ਜਗ੍ਹਾ ਦਾਨ ਦਿੱਤੀਆਂ ਹੋਈਆਂ ਮੰਦਿਰਾਂ ਨੂੰ ਆਮ ਤੌਰ ਤੇ, ਇਹਦੀ ਗੱਲ ਨਹੀਂ ਕਰਦਾ, ਆਮ ਤੌਰ ਤੇ ਜਿਵੇਂ ਪ੍ਰਾਚੀਨ ਕੁਹਾੜੀ ਵਾਲਾ ਮੰਦਿਰ ਹੈ।
ਜੀ।
ਪ੍ਰਾਚੀਨ ਕੁਹਾੜੀ ਵਾਲਾ ਮੰਦਿਰ ਹੈ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਯਾਦ ਹੋਣਾ, ਅਸੀਂ ਗਊਸ਼ਾਲਾ ਬਣਾਈ ਸੀ, ਕਬਜ਼ਾ ਕਰਿਆ ਸੀ ਲੋਕਾਂ ਨੇ। ਉਸ ਜਗ੍ਹਾ ਨੂੰ ਵੀ ਜਿਹੜੇ ਲੋਕਾਂ ਨੇ ਦਾਨ ਦਿੱਤੀਆਂ, ਅੱਜ ਕੱਲ੍ਹ ਕੇਸ ਚੱਲ ਰਹੇ ਆ। ਕਾਰਨ ਕੀ ਹੈ? ਜ਼ਮੀਨਾਂ ਹੋ ਗਈਆਂ ਕਰੋੜਾਂ ਅਰਬਾਂ ਦੀਆਂ। ਹੁਣ ਸੋਚਦੇ ਜਿਹੜਾ ਮੰਦਿਰ ਦਾ ਮਹੰਤ ਪੰਡਤ ਬੈਠਾ, ਉਹਨੂੰ ਕੱਢੀਏ ਤੇ ਇੱਥੇ ਅਸੀਂ ਆਪਣਾ ਕਬਜ਼ਾ ਕਰੀਏ। ਪਰ ਇੱਥੇ ਤਾਂ ਕਬਜ਼ੇ ਵਾਲੀ ਵੀ ਕੋਈ ਗੱਲ ਨਹੀਂ। ਇਹ ਵਿਚਾਰਿਆਂ ਨੇ ਮੰਦਿਰ ਜਿਹੜਾ ਹੈਗਾ 10-10, 20-20 ਰੁਪਏ, 50-50, 5-5 ਰੁਪਏ ਇਕੱਠੇ ਕਰਕੇ ਮੰਦਿਰ ਦੀ ਉਸਾਰੀ ਕੀਤੀ ਆ। ਉੱਥੇ ਪੰਡਤ ਜੀ ਰੱਖੇ ਹੋਏ ਆ, ਬੜਾ ਖੂਬਸੂਰਤ ਤਰੀਕੇ ਨਾਲ ਭਜਨ ਬੰਦਗੀ ਕਰ ਰਹੇ ਆ ਤੇ ਉਹ ਡਿਸਟਰਬ ਕਰ ਰਹੇ ਆ।
ਜੀ।
ਔਰ ਗੰਦੀਆਂ ਗਾਲਾਂ, ਇਹੋ ਜਿਹੇ ਸ਼ਬਦ ਕੋਈ ਸੁਣ ਹੀ ਨਹੀਂ ਸਕਦਾ।
ऐसा है जी, ये शीतला माता का मंदिर है। जिस प्रकार इन्होंने मुझे आके बताया, मैं निशांत शर्मा जी के पास इनको मंदिर में यहाँ लेके आया हूँ। देखिए, कोई भी इन धर्मों के अंदर कोई छेड़छाड़ या खलल डालने की कोशिश करेगा तो शिवसेना उसको बर्दाश्त नहीं करेगी। जिस प्रकार इन्होंने बताया कि अश्लील शब्दों का प्रयोग किया गया, मंदिर में चिराग तोड़े गए, ये शिवसेना हिंद इसको बर्दाश्त नहीं करेगी। हम पुलिस प्रशासन के पास जाएंगे, जो संविधान के तहत कार्रवाई बनती है हम उसकी कार्रवाई के लिए जाएंगे। और जिस प्रकार उसने अश्लील हरकतें की है, जिस प्रकार चिराग तोड़े हैं, उसके खिलाफ कानूनी कार्रवाई होनी चाहिए। अगर कोई भी संविधान के अनुसार अगर कोई भी मंदिर की कोई जमीन विवाद का कोई भी उसमें कोई भी विवाद है, उसमें वो न्यायालय की शरण ले जाके। ऐसा नहीं है कि मंदिर को तोड़ दिया जाए या मंदिर के चिराग तोड़ दिए जाएं। ऐसी शरारतबाजी बर्दाश्त शिवसेना हिंद नहीं करेगी। इसलिए हम आज प्रशासन पे जा रहे हैं। अगर प्रशासन उनके खिलाफ कार्रवाई करेगा, उसको बुलाएगा भी, उसकी क्या तकलीफ है, वो क्या कहना चाहता है, उस पर जाने के लिए मंदिर से छेड़छाड़ नहीं बर्दाश्त की जाएगी। तो इस प्रकार आज हम अब जा रहे हैं प्रशासन पे, देखते हैं प्रशासन उस पर क्या एक्शन लेगा। हम तो कानूनी कार्रवाई करवाने के लिए बाध्य हैं, हम वहीं जा रहे हैं।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਜਿਹੜੀ ਇਹ ਘਟਨਾ ਖਰੜ 'ਚ ਹੋਈ ਹੈ ਸਾਡੇ 'ਚ ਨਾ, ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਕੱਲ੍ਹ ਉਹ ਮਾਤਾਵਾਂ ਭੈਣਾਂ ਬੈਠੀਆਂ ਸ਼ਾਮੀ 3 ਤੋਂ 5 ਦੇ ਟਾਈਮ ਕੀਰਤਨ ਕਰ ਰਹੀਆਂ, ਇੱਕ ਮੰਦਬੁੱਧੀ ਵਿਅਕਤੀ ਨੇ ਉੱਥੇ ਜਾ ਕੇ ਉਹਨਾਂ ਦੇ ਦੀਵੇ ਤੋੜਤੇ ਤੇ ਅਪਮਾਨ ਕੀਤਾ ਲੇਡੀਜ਼ ਦਾ, ਅਬਿਊਜ਼ ਲੈਂਗੁਏਜ ਯੂਜ਼ ਕੀਤੀ ਹੈ, ਗਲਤ ਸ਼ਬਦਾਵਲੀ ਵਰਤੀ ਹੈ, ਉਹਨਾਂ ਦੀ ਜਾਤੀ ਸੂਚਕ ਸ਼ਬਦ ਕਹੇ ਆ ਉਹਨਾਂ ਨੂੰ। ਇਹ ਚੀਜ਼ ਉਹਨਾਂ ਨੇ ਹੁਣ ਸਾਨੂੰ ਦੱਸੀ ਹੈ, ਅਸੀਂ ਖੁਦ ਕੰਪਲੇਂਟ ਕਰਵਾ ਕੇ ਆਏ ਹਾਂ, ਖਰੜ ਸਿਟੀ ਥਾਣੇ 'ਚ ਦਿੱਤੀ ਹੈ ਜੀ ਕੰਪਲੇਂਟ ਇਹ। ਜੇ ਇਹਦੇ ਤੇ ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਨੂੰ ਕਹੇ ਕਾਰਵਾਈ ਕਰੇ, ਜੇ ਇਹਦੇ ਤੇ ਕਾਰਵਾਈ ਨਹੀਂ ਹੁੰਦੀ ਫਿਰ ਅਸੀਂ ਉੱਪਰ ਜਾ ਕੇ ਦਰਖਾਸਤ ਦੇਵਾਂਗੇ ਜੀ। ਇਸ ਬੰਦੇ ਤੇ ਬਖਸ਼ਤਾ, ਦੇਖੋ ਬਖਸ਼ਿਆ ਤਾਂ ਜਾਏਗਾ ਨਹੀਂ ਜਿਹਨੇ ਸਾਡੇ ਮੰਦਰਾਂ ਤੇ ਹੀ ਹਮਲਾ ਕਰਤੇ ਆ। ਉਹਨਾਂ ਦੀਵਾਰ ਟੱਪ ਕੇ ਇੱਕ ਲੇਡੀ ਦੇ ਕੀਰਤਨ ਤੇ ਜਾ ਕੇ ਉੱਥੇ ਡੰਡਿਆਂ ਨਾਲ ਪਹਿਲਾਂ ਤਾਂ ਦੀਵੇ ਤੋੜਨੇ, ਫਿਰ ਮਾਈਕ ਦੀ ਤਾਰਾਂ ਕੱਟਣੀਆਂ, ਉਹ ਚੀਜ਼ਾਂ ਬੜੀ ਗਲਤ ਹੋਈਆਂ ਜੀ।
ਤਾਂ ਤੁਹਾਨੂੰ ਲੱਗਦਾ ਹੈ ਕਿ ਇਹ ਜੋ ਗਲਤ ਹੋਇਆ ਹੈ, ਕੀ ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ?
ਦੇਖੋ, ਗੱਲ ਇਹ ਹੈ ਕਿ ਖਰੜ ਸ਼ਹਿਰ ਬਹੁਤ ਪੁਰਾਣਾ ਹੈ ਜੀ। ਅੱਜ ਤੋਂ 50 ਸਾਲ ਪਹਿਲਾਂ, 60 ਸਾਲ ਪਹਿਲਾਂ ਖਰੜ ਦੇ ਵਿੱਚ ਪੁਰਾਣੇ ਘਰ ਹੁੰਦੇ ਸੀਗੇ, ਜ਼ਮੀਨ ਸਸਤੀ ਸੀਗੀ, ਕੋਈ ਉਰੇ ਪੋਪੂਲੇਸ਼ਨ ਨਹੀਂ ਸੀਗੀ। ਤਦ ਜ਼ਮੀਨਾਂ ਸਸਤੀ ਮਿਲਦੀ। ਮੈਂ ਆਪਣੀ ਗੱਲ ਕਰਾਂ, ਮੇਰੇ ਦਾਦੇ ਪੜਦਾਦਿਆਂ ਦੀ ਵੀ ਕੋਈ ਮੰਨ ਲਓ ਜ਼ਮੀਨਾਂ ਹੋਊਗੀ ਤਾਂ ਕਿਸੇ ਮੰਦਰ ਨੂੰ ਕਿਸੇ ਨੇ ਡੋਨੇਟ ਕਰਤੀ ਜਾਂ ਕਿਸੇ ਨੇ ਕੋਈ ਦਾਨ ਚ ਦੇਤੀ, ਤਾਂ ਅੱਜ ਦੇ ਟਾਈਮ 'ਚ ਉਹ ਮਹਿੰਗੀਆਂ ਹੋ ਗਈਆਂ। ਹੁਣ ਲੋਕਾਂ ਨੂੰ ਲਾਲਚ ਜਾ ਕੇ ਕਿ ਸਾਡੇ ਦਾਦੇ ਪੜਦਾਦਿਆਂ ਨੇ ਦਾਨ ਦਿੱਤੀ ਹੋਈ ਆ, ਅਸੀਂ ਇਹਨਾਂ ਨੂੰ ਰੋਕੀਏ, ਅਸੀਂ ਇਹਨਾਂ ਦੇ ਦੁਆਰ ਤੇ ਕਬਜ਼ਾ ਕਰੀਏ, ਬਸ ਇਹ ਚੀਜ਼ਾਂ ਹੈ ਜੀ।
ਮਤਲਬ ਕਿ ਤੁਹਾਨੂੰ ਇਹ ਲੱਗਦਾ ਹੈ?
ਦੇਖੋ, ਫਿਲਹਾਲ ਤਾਂ ਮੈਨੂੰ ਕੁਝ ਪਤਾ ਨਹੀਂ ਹੈਗਾ, ਅਸੀਂ ਉਸ ਬੰਦੇ ਨੂੰ ਤਾਂ ਮਿਲੇ ਨਹੀਂ ਹੈਗੇ। ਸਾਡੇ ਕੋਲ ਲੇਡੀਜ਼ ਆਈਆਂ ਆਫਿਸ, ਸਾਡੀ ਪ੍ਰਧਾਨ ਜੀ ਨੇ ਡਿਊਟੀ ਲਗਾਤੀ ਕਿ ਤੁਸੀਂ ਖਰੜ 'ਚ ਬੈਠੇ ਹੋ, ਖਰੜ ਦੀ ਯੂਥ ਹੈ ਅਸੀਂ, ਹਨਾ।
ਜੀ।
ਇੱਕ ਅਹੁਦਾ ਮਿਲਿਆ ਸਾਨੂੰ, ਉਹਨਾਂ ਨੇ ਕਿਹਾ ਕਿ ਤੁਸੀਂ ਨਾਲ ਜਾ ਕੇ ਕਰਵਾਓ, ਆਪਾਂ ਨਾਲ ਜਾ ਕੇ ਕੰਪਲੇਂਟ ਦਵਾਈ ਹੈ ਲੇਡੀਜ਼ ਦੇ। ਹੁਣ ਐਕਚੁਅਲ 'ਚ ਜਦ ਪ੍ਰਸ਼ਾਸਨ ਬੁਲਾਏਗਾ, ਉਹਨੂੰ ਪਤਾ ਲੱਗੇਗਾ ਕਿ ਉਸ ਬੰਦੇ ਨੇ ਕਿਉਂ ਕੀਤਾ ਹੈ, ਕਿ ਇੰਟੈਂਸ਼ਨਲੀ ਕਿਉਂ ਸੀਗਾ ਇਹ।